ਇਹ ਹੈ ਪੰਦਰਾਂ ਮਿੰਟਾਂ ਦੇ ਵੀਜ਼ੇ ਵਾਲਾ ਮੇਰੇ ਵੀਰੋ। ਕੈਨੇਡਾ ਐਮਬੈਸੀ ਨੇ ਆਪ ਫੋਨ ਕਰਕੇ ਕਿਹਾ ਵੀ ਨੌਜਵਾਨਾਂ ਵੀਜ਼ਾ ਲੈ ਲੈ। ਇਹ ਹੈ ਸੰਦੀਪ ਦੋਦੇ ਵਾਲਾ।
ਨਹੀਂ ਗਲੀ ਦੇ ਵਿੱਚੋਂ ਕੌਣ ਲੰਘਿਆ? ਇਹਦਾ ਕਹਿੰਦੇ ਮਿੰਟਾਂ ਸਕਿੰਟਾਂ 'ਚ ਵੀਜ਼ਾ ਲੱਗਾ, ਪਰ ਖੇਡ ਕਬੱਡੀ ਦਾ ਬ੍ਰਾਂਡ ਦਾ ਬ੍ਰੈਂਡਰ ਜਾਫੀ ਪ੍ਰੀਤ ਆ, ਤੇ ਆ ਬੱਬੂ ਜੀ ਸੰਦੀਪ ਆ, ਉਹ ਪ੍ਰੀਤ ਆ।
ਸੰਦੀਪ ਵੀ ਆ ਗਿਆ।
ਫੇਰ ਵਾਧਾ ਨਜ਼ਰ ਆ ਰਿਹਾ ਹੈ। ਪੈਂਤੀ ਤੇ ਅਠਾਈ ਦਾ ਮੁਕਾਬਲਾ ਚੱਲ ਰਿਹਾ ਹੈ। ਪੈਂਤੀ ਤੇ ਅਠਾਈ ਦਾ ਮੁਕਾਬਲਾ ਹੈ। ਦੋਦੇ ਦਾ ਸੰਦੀਪ ਕਬੱਡੀ ਪਾ ਰਿਹਾ ਹੈ। ਉਧਰ ਬਿੱਦੂ ਮੇਘੋਵਾਲ ਦੀ ਧਰਤੀ ਦਾ ਉਹ ਥੋਪੀਆ, ਗੁਰੂ ਥੋਪੀਆ, ਉੱਚਾ ਲੰਬਾ ਕੱਦ, ਇੱਥੇ ਰੱਖ।
ਓ ਬੱਲੇ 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 ਬੱਲੇ।
ਸੰਦੀਪ ਦੋਦੇ ਵਾਲਾ ਮੇਰੇ ਵੀਰੋ।
ਓਏ ਦੋਦੇ ਵਾਲਾ ਸੰਦੀਪ ਵੀ ਆ ਗਿਆ। ਬਈ ਉਸਤਾਦ ਤੇਰਾ ਵੀ ਧੰਨਵਾਦ ਹੈ। ਆਓ ਕਬੱਡੀ ਪੈ ਗਈ ਦੋਦੇ ਵਾਲਾ ਸੰਦੀਪ ਤੇ ਭੈਣੀ ਬਾਘੇ ਵਾਲੇ ਆ ਕਹਿੰਦੇ ਕੀਰਤ ਹੋਣਾ ਦੇ ਪਿੰਡ ਦਾ ਆ, ਲਾਡੀ ਹੋਣਾ ਦੇ ਪਿੰਡ ਦਾ।
ਆ ਤਜਰਬਾ, ਆ ਤਜਰਬਾ।
ਮੈਂ ਸਮਾ
ਉਹ ਦੋਦੇ ਵਾਲੇ ਨੂੰ ਕਿੰਨਾ ਕੁ ਪਿਆਰ ਕਰਦੇ ਹੋ ਫਿਰ?
ਆ ਇਲਾਕੇ ਦੀ
ਕਿਆ ਬਾਤਾਂ ਨੇ ਦੋਦੇ ਦਾ ਸੰਦੀਪ ਕੁੜੇ, ਜਿਹਦੀ ਕੌਡੀ ਨਾਲ ਪ੍ਰੀਤ ਕੁੜੇ, ਉੱਡਣਾ ਬਾਜ ਦੁਨੀਆ ਹੈ ਕਹਿੰਦੀ, ਦੋਦੇ ਦਾ ਸੰਦੀਪ ਕੁੜੇ।
ਹਾਂਜੀ ਮਿੱਤਰੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਬੱਡੀ ਦੀਆਂ ਇਸ ਤਰ੍ਹਾਂ ਹੋਰ ਵੀਡੀਓ ਦੇਖਣ ਨੂੰ ਵੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।